ਸਾਡੇ ਭੂਰੇ ਪਿੰਡ ਨਾਲ ਗੁਰਮੀਤ ਸਿੰਘ ਮੀਤ ਹੇਅਰ ਇੱਕ ਵਾਅਦਾ ਕਰਕੇ ਭੱਜ ਗਿਆ। ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਪਿੰਡ ਤਾਂ ਆਊਗਾ ਹੀ ਵੋਟਾਂ ਲੈਣ। ਅਤੇ ਕੇਵਲ ਢਿੱਲੋਂ ਨੇ, ਪੱਟੂ ਨੇ ਤਿੰਨ ਵਾਰੀ ਸਾਡੇ ਲੱਡੂ ਵੰਡਾ ਤੇ, ਕਹਿੰਦਾ ਨਹਿਰ ਦੇ ਵਿੱਚੋਂ ਤੁਹਾਡੇ ਦਾ ਮੋਗਾ ਲੱਗ ਗਿਆ। ਚਲੋ ਮਿੱਤਰੋ, ਉਹ ਵੀ ਲੰਘ ਗਿਆ। ਹੁਣ ਜਿੱਦੇ ਮੀਤ ਹੇਅਰ ਆਇਆ ਸੀ, ਆਪਾਂ ਤਾਂ ਬਈ ਫਿਰ ਤੁਹਾਨੂੰ ਪਤਾ ਸਵਾਲ ਕਰਨੇ ਸੀ, ਫਿਰ ਆਪਾਂ ਤਾਂ ਠੋਕ ਕੇ ਸਵਾਲ ਕੀਤੇ। ਮੈਂ ਕਿਹਾ ਬਾਈ ਜਵਾਬ ਦੇ, ਸਾਡੇ ਪਿੰਡ ਦੀ ਸੱਥ ਵਿੱਚ ਇਹ ਗੱਲ ਕਹਿ ਕੇ ਗਿਆ ਸੀ ਤੂੰ ਵੀ ਓਨਾ ਚੱਕ ਮੈਂ ਤੁਹਾਡੇ ਪਿੰਡ ਨਹੀਂ ਵੜਦਾ ਜਿੰਨਾ ਤੱਕ ਤੁਹਾਡਾ ਨਹਿਰ ਦੇ ਵਿੱਚੋਂ। ਗੱਲ ਸੁਣੋ ਪਹਿਲਾਂ ਮੀਤ ਹੇਅਰ ਦੀ, ਅੱਜ ਘੇਰ ਲਿਆ ਫਿਰ।
ਸਾਰੇ ਲੋਕ ਜਾਣਦੇ ਆ, ਦੇਖੋ ਮੈਂ ਤਾਂ ਤੁਹਾਡੇ ਪਿੰਡ ਲਈ ਪਿਛਲੇ ਪੰਜ ਸਾਲ ਢਿੱਲੋਂ ਸਾਹਿਬ ਦੀ ਸਰਕਾਰ ਰਹੀ, ਉਹਨਾਂ ਨੇ ਭੂਰਿਆਂ ਲਈ ਕੀ ਕੀਤਾ ਤੇ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ, ਤਿੰਨ ਵਾਰ ਤਿੰਨ ਵਾਰੀ ਦਾ ਲੱਡੂ ਵੀ ਵੰਡਾ ਤੇ।
ਹਾਂਜੀ ਠੀਕ ਹੈ ਜੀ। ਸਾਡੇ ਤਿੰਨ ਵਾਰੀ ਲੱਡੂ ਵੰਡਾ ਗਏ ਹਾਂਜੀ, ਗੁਰਦੁਆਰੇ।
ਹਨਾ? ਸੋ ਮੈਂ ਮੀਤ ਨੇ ਜੇ ਤੁਸੀਂ ਮੈਨੂੰ ਹੁਕਮ ਲਾਇਆ ਸੀ ਤੇ ਮੈਂ ਵਾਅਦਾ ਕਰਕੇ ਗਿਆ ਸੀ ਮੈਂ ਓਨਾ ਟਾਈਮ ਪਿੰਡ ਨਹੀਂ ਆਉਂਦਾ ਜਿੰਨਾ ਟਾਈਮ ਤੁਹਾਡੇ ਮੋਗਾ ਨਹੀਂ ਲੱਗਦਾ, ਤੇ ਮੈਂ ਮੋਗਾ ਲਵਾ ਕੇ ਤੁਹਾਡੇ ਪਿੰਡ ਆਇਆ ਸੀ।
ਹਾਂਜੀ, ਇਹ
ਸੋ ਮੈਂ ਹਮੇਸ਼ਾ ਜਿੰਨਾ ਕੰਮ ਕਰ ਸਕਦਾ ਮੈਂ ਓਨਾ ਕਿਹਾ ਤੇ ਉਦੋਂ ਵੱਧ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਆ। ਬਾਕੀ ਜਿਹੜੀ ਝੂਠ ਤੂਫਾਨ ਵਾਲੀ ਰਾਜਨੀਤੀ ਹੈ ਉਹ ਬੜੇ ਟਾਈਮ ਤੋਂ ਚਲਾ ਰਹੇ ਸੀ, ਹੁਣ ਉਹ ਮੁੱਕ ਚੁੱਕੀ ਆ ਤੇ ਹੁਣ ਜਿੰਨੀ ਮਰਜ਼ੀ ਕਰੀ ਜਾਣ, ਉਹ ਕਹਿੰਦੇ ਜਿਹੜੀ ਕਾਠ ਦੀ ਹਾਂਡੀ ਆ ਦੁਬਾਰਾ ਦੁਬਾਰਾ ਨਹੀਂ ਚੜ੍ਹਦੀ ਹੁੰਦੀ, ਦੋ ਵਾਰ ਚੜਾ ਲਈ ਉਹਨਾਂ।
ਲੈ ਵੀ ਮਿੱਤਰੋ, ਪਿੰਡ ਨਾਲ ਵਾਅਦਾ ਕੀਤਾ ਸੀਗਾ ਗੁਰਮੀਤ ਸਿੰਘ ਮੀਤ ਹੇਅਰ ਦਾ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜਿਹਨੇ ਸਾਡੇ ਪਿੰਡ ਨਾਲ ਸੱਥ ਦੇ ਵਿੱਚ ਇੱਕੋ ਹੀ ਵਾਅਦਾ ਕਰਕੇ ਗਿਆ ਸੀ, ਕਹਿੰਦਾ ਤੁਹਾਡੇ ਪਿੰਡ ਤਾਂ ਆਉਣਾ ਜੇ ਨਹਿਰ ਦੇ ਵਿੱਚੋਂ ਮੋਗਾ ਲੱਗੂਗਾ। ਲੈ ਮਿੱਤਰੋ, ਵੰਡ ਤੇ ਲੱਡੂ ਅਤੇ ਮੰਤਰੀ ਮੀਤ ਹੇਅਰ ਵੀ ਖੜ੍ਹਾ, ਸਾਰੀ ਪੰਚਾਇਤ ਖੜ੍ਹੀ ਆ। ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਬਹੁਤ ਟਾਈਮ ਤੋਂ ਮੰਗ ਸੀ, ਕਿਉਂਕਿ ਹਰ ਇੱਕ ਲਾਰਾ ਲਾਈ ਜਾਂਦਾ ਸੀ, ਕਈਆਂ ਨੇ ਤਾਂ ਬਈ ਪਾਰਟੀਆਂ ਨੇ ਲੱਡੂ ਵੀ ਵੰਡਾ ਤੇ। ਅਤੇ ਧੰਨਵਾਦ ਕਰ ਲਿਆ ਮੂਹਰਲੇ ਬੰਦਿਆਂ ਦਾ ਜਿਨ੍ਹਾਂ ਨੇ ਹੈ ਨਾ ਖਿੱਚ ਧੂਹ ਕੇ ਮਿਹਨਤ ਕੀਤੀ, ਚੰਡੀਗੜ੍ਹ ਪਹੁੰਚੇ, ਪਤਾ ਨਹੀਂ ਕਿੰਨੇ ਕੁ ਗੇੜੇ ਲੱਗ ਗਏ ਸਰਪੰਚ ਵਰਗਿਆਂ ਦੇ ਆ, ਮਣੀ ਵਰਗੇ, ਜੱਸੀ ਵਰਗੇ, ਧੰਨਵਾਦ ਨਿੱਕੂ ਵਰਗੇ, ਨਾਮਣ ਵਰਗਿਆਂ ਦਾ। ਅਤੇ ਬਈ ਮੈਂ ਸਾਰਿਆਂ ਦਾ ਨਾਮ ਲੈਣ ਲੱਗ ਗਿਆ ਤਾਂ ਬਹੁਤ ਜਾਣੇ ਹੋਣਗੇ। ਅਤੇ ਸਾਰਾ ਪਿੰਡ ਉੱਥੇ ਪਹੁੰਚਿਆ, ਅਕਾਲੀ ਵੀ, ਕਾਂਗਰਸੀ ਵੀ, ਆਮ ਵਾਲੇ ਵੀ, ਸਾਰੇ ਵਰਕਰ ਤੇ ਯਾਰ ਸਾਰਾ ਪਿੰਡ ਖੁਸ਼ ਸੀਗਾ। ਟੈਂਟ ਲੱਗਿਆ, ਜਲੇਬੀਆਂ ਦਾ ਪ੍ਰੋਗਰਾਮ ਪੂਰਾ ਤਕੜਾ ਪਿੰਡ ਕੀਤਾ ਹੋਇਆ ਸੀਗਾ, ਉੱਥੇ ਵੀ ਪੂਰਾ ਲੰਗਰ ਚਲਾਤਾ। ਅੱਜ ਤੁਹਾਨੂੰ ਦਿਖਾ ਰਿਹਾ ਵੀ ਪਹਿਲਾਂ ਉਹਦੇ ਮੋਗਾ ਮੋਗੇ ਦਾ ਉਦਘਾਟਨ ਕੀਤਾ, ਇਹ ਤੋਂ ਬਾਅਦ ਹੁਣ ਬਈ ਸਾਡੇ ਕਣਕਾਂ ਬੀਜੀਆਂ ਪਈਆਂ ਨੇ ਅਤੇ ਪੈਪ ਪਹਿਲਾਂ ਥੋੜ੍ਹੇ ਪਏ ਸੀ, ਹੁਣ ਬਾਰਾਂ ਸੌ ਏਕੜ ਨੂੰ ਇਹਦਾ ਪਾਣੀ ਲੱਗਣਾ ਇਹ ਮੋਗੇ ਦਾ, ਅਤੇ ਸਾਰੇ ਪਾਸ ਹੋ ਗਏ ਟੋਟਲ ਵੀ ਜਿੰਨੇ ਵੀ ਪੈਪ ਪਾਣੀ ਪਹੁੰਚਣਾ ਬਾਣਾ ਤੱਕ ਸਾਰੇ ਏ ਟੂ ਜ਼ੈਡ ਪਾਸ ਹੋ ਗਏ ਨੇ। ਪੈਪ ਵੀ ਸਾਰੇ ਬਾਣਾ ਦੇ ਵਿੱਚ ਲਾ ਤੇ ਨੇ, ਕੰਮ ਧੜਾ ਧੜ ਚੱਲਦਾ। ਬਾਕੀ ਮੈਂ ਤਾਂ ਹੁਣ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਬਹੁਤ ਵੱਡਾ ਇਹ ਕੰਮ ਸੀਗਾ ਜਿਹੜਾ ਇਹ ਰੁਕਿਆ ਪਿਆ ਸੀ, ਕਿਉਂ ਅਕਾਲੀ ਆ ਗਏ ਉਹ ਵਗ ਗਏ, ਕਾਂਗਰਸੀ ਆਏ ਉਹ ਵਗ ਗਏ, ਕੋਈ ਨਾ ਕੋਈ ਬਈ ਯਾਰ ਡਿੱਕਾ ਲੱਗੀ ਜਾਂਦਾ ਸੀ, ਕੋਈ ਕੁਛ ਕਹਿੰਦਾ ਕੋਈ ਕੁਛ ਕਹਿੰਦਾ ਸੀ, ਇਹ ਸਿਰੇ ਚੜ੍ਹਦਾ ਨਹੀਂ ਸੀਗਾ। ਪਰ ਆਮ ਆਦਮੀ ਪਾਰਟੀ ਨੇ ਇਹ ਸਿਰੇ ਚਾੜ੍ਹਿਆ। ਅਸੀਂ ਫੇਰ ਤੋਂ ਸਾਰੀ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦੇ ਹਾਂ।
ਅਤੇ ਮੰਤਰੀ ਗੁਰਮੀਤ ਸਿੰਘ ਮੀਤ ਹਜ਼ਾਰ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਪਹਿਲਾਂ ਹੀ ਵਾਅਦਾ ਪੂਰਾ ਕੀਤਾ। ਅਤੇ ਹੋਰ ਵੀ ਕੰਮ ਬਹੁਤ ਕਰਤੇ ਪਿੰਡ ਦੇ ਵਿੱਚ, ਜੇ ਗਿਣਾਉਣ ਲੱਗ ਗਏ ਬਹੁਤ ਜ਼ਿਆਦਾ ਕੰਮ ਕਰਤੇ, ਬਾਕੀ ਚੱਲੀ ਜਾਂਦੇ ਹੈ ਨਾ। ਜੇ ਆਪਾਂ ਕਹੀਏ ਵੀ ਇੱਕ ਵੀ ਇਹ ਪੰਜ ਸਾਲਾਂ 'ਚ ਸਾਰੇ ਕੰਮ ਹੋ ਜਾਣੇ, ਸਾਰੇ ਕੰਮ ਨਹੀਂ ਹੁੰਦੇ ਹੁੰਦੇ। ਇਹ ਇੱਕ ਤਰ੍ਹਾਂ ਦੀ ਸਰਕਾਰ ਚਲਾਉਣੀ ਇੱਕ ਤਰ੍ਹਾਂ ਦਾ ਵੀ ਸਮਝ ਲਓ ਘਰ ਦੀ ਕਬੀਲਦਾਰੀ ਹੁੰਦੀ ਆ, ਹੌਲੀ ਹੌਲੀ ਸੈਟਿੰਗ ਆਉਂਦੀ ਹੈ ਕਿੱਥੇ ਕੀ ਗੱਲਬਾਤ ਆ। ਹੁਣ ਕਈ ਲੋਕ ਇਹ ਕਹਿਣਗੇ ਚਮਕੌਰ ਇਹਨਾਂ ਦੀ ਵੀਡੀਓ ਪਾਤੀ, ਇਹਨਾਂ ਦੀ ਤਾਰੀਫ ਕਰਤੀ। ਨਹੀਂ ਬਈ, ਜਿਹੜਾ ਕੋਈ ਚੰਗਾ ਕੰਮ ਕਰਦਾ ਉਹਦੀ ਮੈਂ ਤਾਰੀਫ ਕਰਦਾ ਹੀ ਕਰਦਾ, ਪਰ ਇਹ ਪਿੰਡ ਪੱਧਰ 'ਤੇ ਹੋਇਆ, ਇਹ ਮੇਰਾ ਇਕੱਲੇ ਦਾ ਕੰਮ ਨਹੀਂ ਹੈਗਾ ਵੀ ਮੇਰਾ ਇਕੱਲੇ ਦਾ ਕੰਮ ਹੋ ਗਿਆ, ਇਹ ਸਾਰੇ ਪਿੰਡ ਦਾ। ਇਹ ਤੁਸੀਂ ਇੱਕ ਗੱਲ ਯਾਦ ਰੱਖਿਓ, ਤੁਸੀਂ ਨਾ ਵੀਡੀਓ ਦੇ ਵਿੱਚ ਇਹ ਗੱਲ ਦੁਬਾਰੇ ਕੱਢ ਕੱਢ ਸੁਣੋਗੇ ਵੀ ਇੱਕ ਗੱਲ ਉਹਨੇ ਕਹੀ ਸੀ, ਅੱਜ ਤੋਂ ਤੁਹਾਨੂੰ ਵੀਹ ਪੱਚੀ ਸਾਲਾਂ ਨੂੰ ਆਹ ਨਹਿਰ ਦਾ ਪਾਣੀ ਪੀਣਾ ਪਊਗਾ, ਇਹਦੇ ਨਾਲ ਹੀ ਤੁਹਾਨੂੰ ਮੱਝਾਂ ਨਵਾਉਣੀਆਂ ਪਿਆ ਕਰਨਗੀਆਂ, ਇਹੀ ਮੱਝਾਂ ਨੂੰ ਤੁਹਾਨੂੰ ਪਿਆਉਣਾ ਪਿਆ ਪਿਆਉਣਾ ਪਊਗਾ, ਇਸ ਨਾਲ ਹੀ ਤੁਹਾਨੂੰ ਨਹਾਉਣਾ ਪਊਗਾ। ਗੱਲ ਲਿਖ ਕੇ ਲੈ ਲਓ ਮੇਥੋਂ ਵੀ ਆਉਣ ਵਾਲੇ ਵੀਹ ਪੱਚੀ ਸਾਲਾਂ ਨੂੰ, ਕਿਉਂਕਿ ਧਰਤੀ ਦਾ ਪਾਣੀ ਤਾਂ ਖਰਾਬ ਹੋਣ ਲੱਗ ਗਿਆ, ਥਾਂ ਥਾਂ ਫੈਕਟਰੀਆਂ ਲੱਗ ਗਈਆਂ, ਪਰ ਤੁਹਾਨੂੰ ਇਹ ਪਾਣੀ ਪੀੜ੍ਹੀਆਂ ਅਗਾਂਹ ਜਵਾਕ ਵੀ ਯਾਦ ਰੱਖਣਗੇ, ਹਾਂ ਯਾਰ ਬਜ਼ੁਰਗਾਂ ਨੇ ਕੰਮ ਕੀਤਾ ਸੀਗਾ ਵੀ ਇਹ ਬਹੁਤ ਚੰਗਾ ਕੰਮ ਕਰ ਗਏ। ਕਿਉਂ ਪਾਣੀ ਤਾਂ ਥੱਲੇ ਜਾਈ ਜਾਂਦਾ, ਤੁਹਾਨੂੰ ਸਭ ਨੂੰ ਹੀ ਪਤਾ। ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਕਨੈਕਸ਼ਨ ਵੀ ਨਹੀਂ ਮਿਲਦੇ ਹੈਗੇ, ਅਤੇ ਇਹ ਪਾਣੀ ਨਾਲ ਬਹੁਤ ਜ਼ਿਆਦਾ ਵਾਹਣ ਵੀ ਹੈ ਨਾ ਵਧੀਆ ਫਸਲ ਦਿੰਦਾ ਜਦੋਂ ਨਹਿਰ ਦਾ ਪਾਣੀ ਲੱਗਦਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਹੁਣ ਆਪਣਾ ਭਰਾ ਈਸਰ ਹੈ ਹਰੀਗੜ੍ਹ ਤੋਂ ਖੜ੍ਹਾ, ਉਹਨੂੰ ਵੀ ਫੁੱਲ ਸਪੋਰਟ ਕਰਨੀ ਆ। ਮਾਤਾ ਮਨਜੀਤ ਕੌਰ ਭੈਣੀ ਤੋਂ ਅਤੇ ਉਹਨਾਂ ਨੂੰ ਵੋਟ ਜ਼ਰੂਰ ਪਾਉਣੀ ਆ ਪਿੰਡ ਦੇ ਵਿੱਚੋਂ। ਆ ਮੇਰਾ ਪੋਸਟਰ ਵੀ ਪਾਇਆ ਪਿਆ ਅਤੇ ਈਸਰ ਹਰੀਗੜ੍ਹੀਆ, ਇਹਦੀ ਫੁੱਲ ਸਪੋਰਟ ਕਰਨੀ ਆ ਪਿੰਡ ਦੇ ਵਿੱਚੋਂ। ਲਵ ਜੀ, ਜਿਉਂਦੇ ਵਸਦੇ ਰਹੋ, ਧੰਨਵਾਦ।